ਹਸਪਤਾਲ ਦੇ ਵਿੱਚ ਜ਼ਖਮੀ ਹਾਲਤ ਵਿੱਚ ਪਏ ਇਹਨਾਂ ਲੋਕਾਂ ਤੇ ਤੇਜ਼ਾਬ ਸੁੱਟਿਆ ਗਿਆ ਤੇ ਉਹ ਵੀ ਇੱਕ ਮਾਮੂਲੀ ਜਿਹੇ ਝਗੜੇ ਤੋਂ ਬਾਅਦ। ਤੇਜ਼ਾਬੀ ਹਮਲੇ ਦੇ ਕਾਰਨ ਕਰੀਬ ਪੰਜ ਲੋਕ ਬੁਰੀ ਤਰ੍ਹਾਂ ਝੁਲਸ ਗਏ। ਘਟਨਾ ਪਟਿਆਲਾ ਦੇ ਰਾਜਪੁਰਾ ਦੀ ਹੈ, ਜਿੱਥੇ ਲੱਕੜ ਮੰਡੀ ਦੇ ਵਿੱਚ ਪੈਂਦੀ ਕ੍ਰਿਸ਼ਨਾ ਡਾਇਰੀ 'ਚ ਮੋਟਰਸਾਈਕਲ ਤੇ ਗੱਡੀ ਦੀ ਟੱਕਰ ਕਾਰਨ ਝਗੜਾ ਸ਼ੁਰੂ ਹੋਇਆ। ਪੀੜਤਾਂ ਦੇ ਇਲਜ਼ਾਮਾਂ ਮੁਤਾਬਕ ਡਾਇਰੀ ਮਾਲਕ ਤੇ ਉਸ ਦੇ ਸਾਥੀਆਂ ਨੇ ਝਗੜੇ ਦੇ ਦੌਰਾਨ ਉਹਨਾਂ ਦੇ ਉੱਤੇ ਤੇਜ਼ਾਬ ਸੁੱਟ ਦਿੱਤਾ। ਹਮਲੇ ਦੇ ਵਿੱਚ ਪੰਜ ਲੋਕ ਝੁਲਸੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਮੈਂ ਆਪਣੇ ਸਹੁਰੇ ਜਾ ਰਿਹਾ ਸੀ, ਚੌਂਕ ਦੇ ਚੌਂਕ ਤੇ ਟ੍ਰੈਫਿਕ ਸੀ। ਇਹਨਾਂ ਨੇ ਦਾਰੂ ਪੀਤੀ ਵੀ ਸੀ, ਤਿੰਨ ਜਾਣੇ ਸੀ। ਅਨਿਲ ਡੈਰੀ ਵਾਲਾ ਹੋ ਗਿਆ ਰਾਜਪੁਰੇ, ਅਨਿਲ ਡੈਰੀ ਵਾਲਾ, ਦੀਪੂ, ਅਨਿਲ ਡੈਰੀ ਵਾਲਾ ਮੁੰਡਾ ਤੇ ਇੱਕ ਨੀਰਜ ਸ਼ਰਮਾ। ਇਹਨਾਂ ਨੇ ਦਾਰੂ ਪੀਤੀ, ਮੈਂ ਜਾ ਰਿਹਾ, ਇਹਨਾਂ ਨੇ ਮੇਰੇ ਮੋਟਰਸਾਈਕਲ ਵਿੱਚ ਲਿਆ ਕੇ ਪਹਿਲਾਂ ਗੱਡੀ ਮਾਰੀ ਤੇ ਮੈਨੂੰ ਇਹਨਾਂ ਨੇ ਗਾਲਾਂ ਕੱਢੀਆਂ। ਜਿੱਧਰ ਮੇਰੇ ਘਰ ਦੇ ਆਏ ਨੇ, ਉਹ ਇੱਧਰ ਨੂੰ ਗਏ ਨੇ, ਇਹਨਾਂ ਨੇ ਤੇਜ਼ਾਬ ਪਾਉਣਾ ਸ਼ੁਰੂ ਕਰਤਾ ਸਾਰੇ।
ਮੇਰੇ ਕਜ਼ਨ ਦੀ ਕਾਰ ਜਾ ਰਹੀ ਸੀ ਅੱਗੇ, ਉਹ ਰੁਕ ਗਿਆ ਤੇ ਮੈਂ ਉਹਦੀ ਕਾਰ ਦੇਖ ਕੇ ਰੁਕਿਆ ਤੇ ਕਾਰ ਦੇਖ ਕੇ ਰੁਕਿਆ ਜਿਸ ਤਰ੍ਹਾਂ ਹੀ, ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਤੇਜ਼ਾਬ ਸੁੱਟਣਾ ਸ਼ੁਰੂ ਕਰਤਾ। ਮੈਨੂੰ ਕੁਝ ਨਹੀਂ ਪਤਾ ਲੱਗਾ ਬਾਕੀ ਗੱਲਾਂ ਦਾ। ਉਹ ਜਿਹੜੇ ਅਨਿਲ ਡੈਰੀ ਵਾਲੇ ਨੇ, ਉਹਨਾਂ ਸਾਰੇ ਮੁੰਡੇ ਇਕੱਠੇ ਕਰਕੇ ਉਹ ਹੋਰ ਪਾਸ ਸੱਟੀ ਜਾ ਰਹੇ ਸੀ ਸਾਰਿਆਂ ਬੰਦਿਆਂ ਦੇ ਉੱਤੇ।
ਪੀੜਤਾਂ ਦਾ ਫਿਲਹਾਲ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਉੱਥੇ ਹੀ ਇਸ ਮਾਮਲੇ ਵਿੱਚ ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ ਹੈ। ਪੁਲਿਸ ਦਾ ਦਾਅਵਾ ਹੈ ਕਿ ਜਲਦ ਹੀ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
हमें इंफॉर्मेशन रिसीव हुई है कि भी लक्कड़ मंडी चौक में लड़ाई हुई है। लड़ाई में जख्मी होकर पांच शख्स यहाँ पर दाखिल हुए हैं राजेंद्रा हॉस्पिटल में। उनकी बयान लिखने, बयान दर्ज करने के लिए आए हैं। बयान दर्ज करने के बाद जैसी सूरत होगी वैसी कार्रवाई अमल में लाई जाएगी।